ਖਬਰ ਦੇਖਣ ਤੋਂ ਪਹਿਲਾਂ YouTube channel starvijaysachdaparteek ਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰ ਲਓ। Facebook page starvijaysachdaparteek ਨੂੰ ਫੋਲੋ ਕਰਕੇ ਜੁੜੇ ਰਹੋ ਨਵੀਆਂ ਤੇ ਜਾਣਕਾਰੀ ਭਰਪੂਰ ਖਬਰਾਂ ਦੇ ਨਾਲ। GRD ਸੰਸਥਾਵਾਂ ਨੂੰ ਇਹ ਦੱਸਦਿਆਂ ਬੜਾ ਹੀ ਮਾਣ ਮਹਿਸੂਸ ਹੋ ਰਿਹਾ ਹੈ ਕਿ ਉਹਨਾਂ ਦੇ ਸਕੂਲ ਅਤੇ ਕਾਲਜ ਦੀ ਪੜ੍ਹੀ ਹੋਈ ਇੱਕ ਬੇਟੀ ਰਵਿੰਦਰ ਰਾਏ ਨੇ PCS judicial ਦੀ ਪ੍ਰੀਖਿਆ ਪਾਸ ਕਰਕੇ ਜੱਜ ਦੀ ਉੱਚੀ ਪਦਵੀ ਹਾਸਲ ਕੀਤੀ। ਬੇਟੀ ਨੇ ਇਹ ਮੁਕਾਮ ਹਾਸਲ ਕਰਕੇ ਜਿੱਥੇ ਆਪਣੇ ਮਾਤਾ-ਪਿਤਾ ਤੇ ਇਲਾਕੇ ਦਾ ਸਿਰ ਉੱਚਾ ਕੀਤਾ, ਉੱਥੇ ਸਾਡੀਆਂ ਸੰਸਥਾਵਾਂ ਨੂੰ ਵੀ ਚਾਰ ਚੰਨ ਲਗਾ ਦਿੱਤੇ। ਰਵਿੰਦਰ ਰਾਏ ਨੇ 6ਵੀਂ ਤੋਂ 12ਵੀਂ ਦੀ ਪੜ੍ਹਾਈ GRD ਸੰਸਥਾਵਾਂ ਵਿੱਚ ਕੀਤੀ। ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਜੱਜ ਰਵਿੰਦਰ ਰਾਏ ਨੇ ਕਿਹਾ ਕਿ ਵਿਦਿਆਰਥੀ ਕਾਲ ਕਿਸੇ ਦੀ ਵੀ ਜ਼ਿੰਦਗੀ ਦਾ ਸੁਨਹਿਰੀ ਕਾਲ ਹੁੰਦਾ ਹੈ। ਅਜਿਹੇ ਸਮੇਂ ਵਿੱਚ GRD ਸੰਸਥਾਵਾਂ ਨੇ ਉਹਨਾਂ ਦੀ ਪਰਸਨੈਲਿਟੀ ਨੂੰ ਨਿਖਾਰਨ ਵਿੱਚ ਅਹਿਮ ਭੂਮਿਕਾ ਅਦਾ ਕੀਤੀ ਹੈ। ਇੱਥੋਂ ਦੀ ਪੜ੍ਹਾਈ ਪੜ੍ਹਨ ਉਪਰੰਤ ਉਹਨਾਂ ਨੇ LLB ਕਰਕੇ ਹਾਰਡ ਡਿਟਰਮੀਨੇਸ਼ਨ, ਕੰਸਿਸਟੈਂਸੀ ਤੇ ਪੋਜ਼ਿਟਿਵ ਥਿੰਕਿੰਗ ਨਾਲ ਇਹ ਮੁਕਾਮ ਹਾਸਲ ਕੀਤਾ। ਕਾਲਜ ਪਰਿਵਾਰ ਨੇ ਰਵਿੰਦਰ ਰਾਏ ਤੇ ਉਸਦੇ ਪਰਿਵਾਰ ਨੂੰ ਆਪਣੀ ਸੰਸਥਾ ਵਿੱਚ ਬੁਲਾ ਕੇ ਸਨਮਾਨਿਤ ਕਰਕੇ ਖੁਦ ਨੂੰ ਸਨਮਾਨਿਤ ਮਹਿਸੂਸ ਕੀਤਾ। ਇਸ ਮੌਕੇ ਟਰੱਸਟ ਦੇ ਮੈਂਬਰਾਂ ਚੇਅਰਮੈਨ GC Saroa, ਸਕੱਤਰ ਤਾਰਾ ਚੰਦ ਚੁੰਬਰ ਨੇ ਬੇਟੀ ਦੇ ਉਜਵਲ ਭਵਿੱਖ ਦੀ ਕਾਮਨਾ ਕੀਤੀ। ਉੱਥੇ ਹੀ ਟਰੱਸਟ ਦੀ ਡਾਇਰੈਕਟਰ ਐਜੂਕੇਸ਼ਨ ਡਾਕਟਰ ਨੀਲਮ ਸੇਠੀ ਨੇ ਕਿਹਾ ਕਿ ਰਵਿੰਦਰ ਰਾਏ ਸਾਡੇ ਹੀ ਨਹੀਂ, ਸਾਰੇ ਸਕੂਲ ਕਾਲਜਾਂ ਦੇ ਵਿਦਿਆਰਥੀਆਂ ਲਈ ਰੋਲ ਮਾਡਲ ਹੈ। ਇਹੋ ਜਿਹੀਆਂ ਬੇਟੀਆਂ ਪਰਮਾਤਮਾ ਹਰ ਘਰ ਵਿੱਚ ਦੇਵੇ। ਇਸ ਮੌਕੇ ਕਾਲਜ ਦੀਆਂ BS fashion designing semester 5 ਦੀਆਂ ਮੈਰਿਟ ਹੋਲਡਰ ਵਿਦਿਆਰਥਣਾਂ ਮੁਸਕਾਨ ਅਤੇ ਮੀਨਾਕਸ਼ੀ ਨੂੰ ਜੱਜ ਰਵਿੰਦਰ ਰਾਏ ਵੱਲੋਂ ਸਨਮਾਨਿਤ ਵੀ ਕੀਤਾ ਗਿਆ। ਇਸ ਮੌਕੇ ਸਕੂਲ ਲਈ ਵਧੀਆ ਸੇਵਾਵਾਂ ਨਿਭਾ ਰਹੇ ਮੈਡਮ ਅਮਰਜੋਤੀ ਨੂੰ ਵੀ ਜੱਜ ਰਵਿੰਦਰ ਰਾਏ ਵੱਲੋਂ ਸਨਮਾਨਿਤ ਕੀਤਾ ਗਿਆ। ਅੰਤ ਵਿੱਚ ਸ਼੍ਰੀ ਬਾਗਲਾ ਵੱਲੋਂ ਵੋਟ ਆਫ thanks ਕੀਤਾ ਗਿਆ। ਜੇਕਰ ਤੁਸੀਂ ਹਾਲੇ ਤੱਕ YouTube channel starvijaysachdaparteek ਨੂੰ ਲਾਈਕ ਤੇ ਸਬਸਕ੍ਰਾਈਬ ਨਹੀਂ ਕੀਤਾ ਤੇ ਹੁਣੇ ਕਰ ਲਓ, ਤਾਂ ਜੋ ਨਵੀਆਂ ਨਿਊਜ਼ ਅਪਡੇਟਸ ਰੋਜ਼ਾਨਾ ਤੁਹਾਡੇ ਮੋਬਾਈਲ ਤੱਕ ਪਹੁੰਚਦੀਆਂ ਰਹਿਣ। ਦੇਖੋ ਫਗਵਾੜਾ ਦਾ ਮਾਣ ਵਧਾਉਣ ਵਾਲੀ ਜੱਜ ਬਣੀ ਲੜਕੀ ਰਵਿੰਦਰ ਰਾਏ ਨਾਲ ਖਾਸ ਗੱਲਬਾਤ। ਦੇਖੋ ਉਹਨਾਂ ਨੇ ਨੌਜਵਾਨਾਂ ਨੂੰ ਕੀ ਦਿੱਤਾ ਸੰਦੇਸ਼।
ਸ਼ਹਿਰ ਦਾ ਇੱਕ ਜਾਣਿਆ ਮਾਨਿਆ ਨਾਮ GRD institution, ਜਿਹਦੇ ਵਿੱਚੋਂ ਕਿ ਕਾਲਜ ਦੇ ਵਿੱਚੋਂ ਪੜ੍ਹ ਕੇ ਅੱਜ ਉਸੇ ਕਾਲਜ ਜਾਂ ਸਕੂਲ ਦੇ ਵਿੱਚ ਦੁਬਾਰਾ ਆਪਣੀ ਫੇਰੀ ਪਾਉਣ ਲਈ, ਜੋ ਕਿ ਪਹਿਲਾਂ ਇੱਕ ਸਟੂਡੈਂਟ ਸੀ ਤੇ ਹੁਣ ਜੱਜ ਦੇ ਰੂਪ ਵਿੱਚ ਉਸ ਕਾਲਜ ਵਿੱਚ ਫੇਰੀ ਪਾਉਣ ਲਈ ਪਹੁੰਚੇ ਨੇ।
ਜੱਜ ਰਵਿੰਦਰ ਰਾਏ ਜੀ। ਆਓ ਗੱਲਬਾਤ ਕਰਦੇ ਹਾਂ ਉਹਨਾਂ ਨਾਲ ਕਿ ਕਿਹੋ ਜਿਹਾ ਉਹਨਾਂ ਦਾ ਸਫ਼ਰ ਹੈ ਤੇ ਕਿੱਦਾਂ ਉਹ ਇੱਥੇ ਤੱਕ ਪਹੁੰਚੇ ਤੇ ਕਿੱਥੋਂ ਉਹਨਾਂ ਦਾ ਮੁਕਾਮ ਸ਼ੁਰੂ ਹੋਇਆ। ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਮੈਮ, ਪਹਿਲਾਂ ਤਾਂ welcome ਤੁਹਾਡਾ ਕਾਲਜ ਵਿੱਚ ਆਉਣ ਲਈ, ਸਕੂਲ ਵਿੱਚ। ਤੇ ਹੁਣ ਅੱਗੇ ਕਿੱਦਾਂ, ਮਤਲਬ ਇਹ ਕਿਹੜੇ ਦਿਨ ਸੀ, ਕਿੱਦਾਂ ਦੀਆਂ ਯਾਦਾਂ ਸੀ ਇਸ ਨਾਲ ਜੁੜੀਆਂ ਹੋਈਆਂ, ਉਹਦੇ ਬਾਰੇ ਕੁਝ ਜ਼ਰੂਰ ਜਾਣਕਾਰੀ ਦਿਓ।
ਹਾਂਜੀ, ਸਕੂਲ ਡੇਜ਼ ਜਿੱਦਾਂ ਕਿ ਸਾਨੂੰ ਸਾਰਿਆਂ ਨੂੰ ਪਤਾ ਗੋਲਡਨ ਡੇਜ਼ ਹੁੰਦੇ ਆ। ਇੱਕ ਸਾਡੀ ਟੀਚਰਸ ਸਾਡੇ ਆਦਰਸ਼ ਬਣਦੇ ਆ ਔਰ ਇਹ ਮੋਟੀਵੇਟ ਕਰਦੇ ਆ ਬੱਚਿਆਂ ਨੂੰ। ਉਸ ਟਾਈਮ ਇੱਕ ਇੰਜੋਇਮੈਂਟ ਵੀ ਹੁੰਦੀ ਆ, ਪਲੱਸ ਅਸੀਂ ਸਟੱਡੀ ਵੀ ਕਰਦੇ ਆ। ਤੇ ਉਹ ਇਸ ਸਕੂਲ ਔਰ ਪਲੱਸ ਕਾਲਜ ਦੇ ਵਿੱਚ ਮੈਂ ਪੜ੍ਹੀ ਹਾਂ ਔਰ ਮੈਨੂੰ ਇੱਥੇ ਐਜੂਕੇਸ਼ਨ ਲੈਣ ਦਾ ਮੌਕਾ ਮਿਲਿਆ ਸੀਗਾ ਤੇ ਮੈਂ ਉਹ ਸਾਰੀਆਂ ਉਚਾਈਆਂ ਤਾਂ ਹੀ ਮਿਲੀਆਂ ਹਨ ਕਿਉਂਕਿ ਸਟਾਰਟਿੰਗ ਮੇਰੀ ਇੱਥੋਂ ਹੋਈ ਹੈ ਔਰ ਇੱਥੇ ਦੇ ਸਟਾਫ ਔਰ ਟੀਚਰਸ ਦੀ ਮੈਂ ਬਹੁਤ ਜ਼ਿਆਦਾ ਥੈਂਕਫੁਲ ਹਾਂ।
ਜਿੱਦਾਂ ਦੀਆਂ ਇੱਕ ਬਚਪਨ ਦੀਆਂ ਯਾਦਾਂ ਹੁੰਦੀਆਂ ਨੇ, ਇਸ ਨਾਲੋਂ ਤੁਹਾਡੀਆਂ ਉਹ ਯਾਦਾਂ ਜੁੜੀਆਂ ਹੋਈਆਂ ਨੇ ਇਸ ਇੰਸਟੀਟਿਊਸ਼ਨ ਨਾਲ, ਤੁਸੀਂ ਉਹਨੂੰ ਕਿਸ ਤਰ੍ਹਾਂ ਦੇਖਦੇ ਹੋ?
ਬਿਲਕੁਲ ਜੀ, ਬਹੁਤ ਸਾਰੇ ਸਟਾਫ ਮੈਂਬਰਸ ਨਹੀਂ ਹੈਗੇ ਜਿਹੜੇ ਮੇਰੇ ਟਾਈਮ ਤੇ ਸੀਗੇ ਤੇ ਬਹੁਤ ਮਿਸ ਕਰਦੀ ਹਾਂ ਮੈਂ ਉਹਨਾਂ ਨੂੰ, ਕਿਉਂਕਿ ਉਹਨਾਂ ਦੀ ਹੀ ਉਸ ਟਾਈਮ ਮਿਹਨਤ ਸੀਗੀ ਕਿ ਉਹ ਇੱਕ ਸਕਿੱਲ ਦੇਖਦੇ ਆ, ਕਿਉਂਕਿ ਜਦੋਂ ਮੈਂ 6th ਦੇ ਵਿੱਚ ਇੱਥੇ ਆਈ ਸੀਗੀ ਤਾਂ ਕੁਝ ਕੁਝ ਸਬਜੈਕਟਸ 'ਚ ਬੱਚਾ ਜਿੱਦਾਂ ਕਮਜ਼ੋਰ ਹੁੰਦਾ, ਉਹਨਾਂ ਨੇ ਮੇਰੇ ਤੇ ਸਪੈਸ਼ਲ ਫੋਕਸ ਕੀਤਾ ਕਿ ਬੱਚਾ ਕਰ ਸਕਦਾ ਹੈ। ਮੈਂ ਉਸ ਚੀਜ਼ ਲਈ ਹਮੇਸ਼ਾ ਗ੍ਰੇਟਫੁਲ ਰਵਾਂਗੀ ਆਪਣੇ ਟੀਚਰਸ ਦਾ।
ਤੇ ਅੱਜ ਇੰਸਟੀਟਿਊਸ਼ਨ ਵੱਲੋਂ ਤੁਹਾਨੂੰ ਸਨਮਾਨਿਤ ਵੀ ਕੀਤਾ ਗਿਆ ਤੇ ਆਉਣ ਵਾਲੇ ਬੱਚਿਆਂ ਲਈ ਤੁਹਾਡਾ ਕੀ ਸੁਨੇਹਾ ਹੋਵੇਗਾ ਜੀ?
ਮੇਰਾ ਇਹੀ ਸੰਦੇਸ਼ ਹੈ ਪੂਰੀ ਜਨਰੇਸ਼ਨ ਨੂੰ, ਯੰਗ ਜਨਰੇਸ਼ਨ ਨੂੰ ਕਿ ਵੱਧ ਤੋਂ ਵੱਧ ਪੜ੍ਹੋ ਔਰ ਆਪਣੇ ਟੀਚਰਸ ਦੀ ਉਨੀ ਰਿਸਪੈਕਟ ਕਰੋ ਜਿੰਨੀ ਤੁਸੀਂ ਆਪਣੇ ਪੇਰੈਂਟਸ ਦੀ ਕਰਦੇ ਆ, ਕਿਉਂਕਿ ਇਹ ਵੀ ਸਾਡੇ ਇੱਕ ਪੇਰੈਂਟਸ ਦੇ ਬਰਾਬਰ ਦੇ ਨੇ ਜੋ ਸਾਨੂੰ ਇਹਨਾਂ ਉਚਾਈਆਂ ਤੱਕ ਲੈ ਜਾਂਦੇ ਆ। ਤੇ ਮੈਂ ਇਹੀ ਕਹੂੰਗੀ ਕਿ ਬੱਚਿਓ, ਨਸ਼ਿਆਂ ਤੋਂ ਦੂਰ ਔਰ ਸੋਸ਼ਲ ਮੀਡੀਆ ਨੂੰ ਬਹੁਤ ਵਾਈਜ਼ਲੀ ਯੂਜ਼ ਕਰੋ, ਕਿਉਂਕਿ ਸੋਸ਼ਲ ਮੀਡੀਆ ਇੱਕ ਇਦਾਂ ਦਾ ਟੂਲ ਹੈ ਜਿਹੜਾ ਕਿ ਸਾਨੂੰ ਵਿਗਾੜ ਵੀ ਸਕਦਾ ਔਰ ਸੁਧਾਰ ਵੀ ਸਕਦਾ ਹੈ ਔਰ ਇਹਦੀ ਬਹੁਤ ਜ਼ਿਆਦਾ ਗਲਤ ਵਰਤੋਂ ਹੋ ਰਹੀ ਹੈ। ਤੇ ਮੇਰਾ ਇਹੀ ਸੰਦੇਸ਼ ਹੈ ਕਿ ਬੱਚੇ ਪੜ੍ਹਨ ਔਰ ਆਪਣੇ ਜੋ ਵੀ ਉਹਨਾਂ ਦਾ ਏਮ ਹੈ ਉਹਨੂੰ ਹਾਸਿਲ ਕਰਨ।
Thank you.
Thank you ਜੀ, thank you ਜੀ।
ਮੈਨੂੰ ਅੱਜ ਇਸ ਦੱਸਣ ਵਿੱਚ ਬਹੁਤ ਪ੍ਰਸੰਨਤਾ ਹੋ ਰਹੀ ਹੈ ਕਿ ਸਾਡੇ ਹੀ ਕਾਲਜ ਦੇ ਵਿੱਚ ਬੱਚਾ 6 ਸਾਲ ਪੜ੍ਹਨ ਤੋਂ ਉਪਰੰਤ LLB ਕਰਕੇ ਅੱਜ ਪੰਜਾਬ ਗੌਰਮੈਂਟ ਦੇ ਵਿੱਚ ਬਤੌਰ ਜੱਜ ਸਿਲੈਕਟ ਹੋਇਆ ਹੈ। ਉਸ ਨੂੰ ਅੱਜ ਇਸ ਕਾਲਜ ਦੇ ਵਿੱਚ ਫੇਰੀ ਮਾਰਨ ਦਾ ਮੌਕਾ ਮਿਲਿਆ। ਸਾਡੇ ਸਾਰੇ ਸਟਾਫ ਔਰ ਸਾਰੀ ਮੈਨੇਜਮੈਂਟ ਨੇ ਉਸ ਬੱਚੇ ਨੂੰ ਜੀ ਆਇਆਂ ਕਿਹਾ ਔਰ ਉਸ ਦੇ ਸਾਰੇ ਪਰਿਵਾਰ ਨੇ ਆਣ ਕੇ ਕਾਲਜ ਦਾ ਪ੍ਰੋਫੈਸਰ ਦਾ ਔਰ ਸਟਾਫ ਦਾ ਵੀ ਧੰਨਵਾਦ ਕੀਤਾ ਕਿ ਜਦੋਂ ਇਹ ਬੱਚਾ ਇੱਥੇ ਪੜ੍ਹਦਾ ਸੀ, ਇਸ ਬੱਚੇ ਨੂੰ ਉਹਨਾਂ ਨੇ ਅੱਛੀ ਸਿੱਖਿਆ ਦਿੱਤੀ, ਜਿਸ ਦੀ ਬਦੌਲਤ ਉਹ ਬੱਚਾ ਅੱਜ ਇੱਥੇ ਬੁਲੰਦੀਆਂ ਨੂੰ ਪਾਰ ਕੀਤਾ। ਮੈਂ ਇਸ ਬੱਚੇ ਦੀ ਜੋ ਮਿਹਨਤ ਨੂੰ ਦੇਖਦੇ ਹੋਏ ਅਸੀਂ ਆਨਰ ਕਰਨ ਤੋਂ ਬਾਅਦ ਇਹ ਬਾਕੀ ਬੱਚਿਆਂ ਨੂੰ ਵੀ ਇਹ ਦੱਸਣਾ ਚਾਹੁੰਦੇ ਹਾਂ ਕਿ ਇਸ ਕਾਲਜ ਦੇ ਵਿੱਚ ਬਾਬੇ ਦੇ ਨਾਂ ਤੇ ਸਸਤੀ ਤੋਂ ਸਸਤੀ ਪੜ੍ਹਾਈ, ਐਜੂਕੇਸ਼ਨ ਦਿੱਤੀ ਜਾਂਦੀ ਹੈ। ਸਭ ਤੋਂ ਘੱਟ ਫੀਸਾਂ ਲਈਆਂ ਜਾਂਦੀਆਂ ਨੇ ਤੇ ਬੱਚੇ ਦੇ ਟੈਲੈਂਟ ਅਨੁਸਾਰ, ਉਸ ਦੇ ਚੁਆਇਸ ਅਨੁਸਾਰ ਉਸ ਦੇ ਸਬਜੈਕਟ ਰੱਖੇ ਜਾਂਦੇ ਨੇ ਤੇ ਉਹ ਅੱਗੇ ਤਰੱਕੀਆਂ ਕਰੇ, ਉਸੇ ਹਿਸਾਬ ਨਾਲ ਉਸ ਦੀ ਤਿਆਰੀ ਕੀਤੀ ਜਾਂਦੀ ਹੈ। ਸੋ ਮੈਂ ਧੰਨਵਾਦੀ ਹਾਂ ਇਸ ਬੱਚੀ ਦਾ ਵੀ ਕਿ ਉਹਨਾਂ ਆਣ ਕੇ ਸਾਡੀ ਇੰਸਟੀਟਿਊਸ਼ਨ ਨੂੰ। ਇਹ ਲੜਕੀ ਬਿਲਕੁਲ ਨਜ਼ਦੀਕ ਦਾ ਪਿੰਡ ਭੁੱਲਾ ਰਾਏ ਤੋਂ ਆਉਂਦੀ ਰਹੀ ਹੈ। ਤੁਸੀਂ ਦੇਖੋ ਕਿ ਇਸਨੇ ਕਿੰਨੀ ਮਿਹਨਤ ਨਾਲ ਇੱਥੇ ਪੜ੍ਹਾਈ ਕੀਤੀ ਔਰ ਜਿੱਦਾਂ ਹੁਣ ਦੱਸਿਆ ਕਿ ਬੱਚੇ ਮੈਨੂੰ ਇਸ ਟੀਚਰ ਨੇ ਵੱਧ ਤੋਂ ਵੱਧ ਗਾਈਡ ਕੀਤਾ ਕਿ ਤੂੰ ਵੱਧ ਤੋਂ ਵੱਧ ਪੜ੍ਹਾਈ ਕਰ, ਮੇਰੀ ਜੋ ਕੋਈ ਵੀਕਨੈਸ ਹੁੰਦੀ ਸੀ ਉਹ ਦੂਰ ਕਰਦੇ ਰਹੇ ਆ। ਸਾਡਾ ਹੁਣ ਵੀ ਇਹੀ ਉਪਰਾਲਾ ਹੈ ਕਿ ਬੱਚੇ ਦੇ ਟੇਸਟ ਅਨੁਸਾਰ ਅਸੀਂ ਉਸ ਨੂੰ ਵਿੱਦਿਆ ਦਿੰਦੇ ਹਾਂ ਤਾਂ ਉਸ ਦੇ ਟੇਸਟ ਅਨੁਸਾਰ ਹੀ ਬੱਚੇ ਦੀ ਅੱਗੇ ਉਸ ਦੀ ਡਿਵੈਲਪਮੈਂਟ ਕਰਦੇ ਆ। Thank you very much.